ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਸੂਈ ਸਵਾਈ ਆ ਤੇ ਬੱਚੇ ਤੋਂ ਬਿਨਾਂ ਹੀ ਆ, ਤੇ ਆਹ ਗੱਭਣ ਆ। ਥੋੜਾ ਟਾਈਮ ਇਹਨੇ ਖੜਨਾ ਵਾ, ਤਿਆਰ ਹੀ ਆ ਬਸ, ਚੰਗੇ ਦੁੱਧ ਵਾਲੀ ਗਾਂ ਵਾ। ਤੇ ਬਾਕੀ ਗੱਲਬਾਤ ਕਰਦੇ ਆ। ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ?
ਹੋਰ ਵਧੀਆ ਵਧੀਆ ਜੀ।
ਸਭ ਵਧੀਆ ਚਾਹੀਦਾ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਭੂਸ਼ਣ ਜੀ।
ਅੱਛਾ।
ਤੇ ਅਜਨਾਲੇ ਤੋਂ।
ਸ਼ਹਿਰ ਅਜਨਾਲਾ ਹਨਾ ਆਪਣਾ?
ਸ਼ਹਿਰ ਅਜਨਾਲਾ ਜੀ।
ਬਿਲਕੁਲ ਅਜਨਾਲੇ ਦੇ ਪੁਰਾਣੀ ਸਬਜ਼ੀ ਮੰਡੀ ਦੇ ਲਾਗੇ ਹਨਾ?
ਹਾਂਜੀ ਹਾਂਜੀ, ਅਜਨਾਲਾ, ਅਜਨਾਲੇ।
ਤੇ ਫੋਨ ਨੰਬਰ ਵੀ ਬੋਲ ਦਿਓ।
98556 17346।
ਠੀਕ ਠੀਕ ਹੈ ਜੀ। ਤੇ ਆ ਭਾਜੀ ਹੁਣੀ ਬੇਟਾ ਤੁਹਾਡਾ ਫਿਰ?
ਇਹ ਬੇਟਾ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ। ਇਹ ਵੈਟਰਨਰੀ ਦਾ ਤੇ ਕਰਨਾ ਫਿਰ ਹਨਾ?
ਹਾਂਜੀ ਹਾਂਜੀ ਹਾਂਜੀ, ਬਠਿੰਡੇ ਤੋਂ ਜੀ।
ਬਠਿੰਡੇ ਤੋਂ? ਠੀਕ ਹੈ, ਚਲੋ ਵਧੀਆ ਕਿ ਕਰਨਾ ਚਾਹੀਦਾ ਵਾ ਇਸ ਤਰ੍ਹਾਂ ਹੀ, ਫਿਰ ਗਾਂਹ ਤਿਆਰ ਹੋਣਗੇ।
ਹਾਂਜੀ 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 ਹਾਂਜੀ।
ਤੇ ਪਸ਼ੂ ਆਪਣੇ ਫਿਰ ਘਰ ਦੇ ਕਿ ਕਿਸ ਤਰ੍ਹਾਂ ਲਿਆਂਦੇ?
ਘਰ ਦੇ ਜੇ ਦੋਵੇਂ ਹੀ ਇਹ, ਦੋਵੇਂ ਪਸ਼ੂ ਘਰ ਦੇ ਜੀ।
ਅੱਛਾ ਅੱਛਾ, ਘਰ ਦੀਆਂ ਹੀ ਆ ਦੋਵੇਂ।
ਦੋਵੇਂ ਜੀ। ਉਹਨੂੰ ਤਾਂ ਮਹੀਨਾ ਕੁ ਹੋ ਗਿਆ ਸੂਈ ਨੂੰ, ਜਰਸੀ ਨੂੰ, ਤੇ ਬੱਚਾ ਮਰ ਗਿਆ, ਵੱਛਾ ਉਹਦਾ ਮਰ ਗਿਆ।
ਅੱਛਾ ਅੱਛਾ ਅੱਛਾ, ਉਹਦਾ ਬੱਚਾ ਨਹੀਂ ਹੈਗਾ।
ਤੇ ਜਰਸੀ ਇਹ ਹੈ ਮਹੀਆਂ ਵਰਗੀ ਆ, ਦੁੱਧ ਦੀ ਫੈਟ ਚੰਗੀ ਉਹਦੀ, ਦੁੱਧ ਵਧੀਆ।
ਠੀਕ ਆ।
ਤੇ ਇਹ ਜਿਹੜੀ ਗਾਂ ਆ, ਦੁੱਧ ਨੂੰ ਇਹ ਵੀ ਬਹੁਤ ਵਧੀਆ ਵਾ।
ਤੇ ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀ 23-24 ਕਿਲੋ ਰਮਾਨ ਨਾਲ ਕਰ ਜਾਂਦੀ ਰਹੀ ਆ, ਕਰ ਜਾਂਦੀ ਆਮ ਸੇਵਾ ਤੇ ਕਰ ਜਾਂਦੀ ਰਹੀ ਆ।
ਅੱਛਾ, 23-24 ਕਿਲੋ ਦੁੱਧ ਕਰ ਦਿੰਦੀ ਰਹੀ ਆ। ਤੋਰੋ।
ਬਾਕੀ ਤਾਂ ਸੇਵਾ ਦੀ ਗੱਲ ਹੈ ਜੀ, ਜਿੰਨੀ ਕੋ ਸੇਵਾ ਕਰ ਲੂ।
ਠੀਕ ਹੈ। ਜਿਹੜਾ ਤੁਸੀਂ ਹੱਥੀਂ ਚੋਇਆ ਇੰਨਾ ਕੁ ਦੁੱਧ?
ਹਾਂਜੀ ਹਾਂਜੀ, 23-24 ਕਿਲੋ ਕਰਦੀ ਰਹੀ ਹੈ ਆਮ ਤੇ।
ਠੀਕ ਹੈ,
ਤੇ ਜੇ ਇਹਦੀ ਕੋਈ ਸੇਵਾ ਠੋਕ ਕੇ ਗੱਲ ਵੱਧ ਵੀ ਕਰ ਸਕਦੀ ਹੈ, ਘੱਟ ਵੀ ਕਰ ਸਕਦੀ ਹੈ।
ਠੀਕ ਹੈ ਜੀ। ਅਜੇ ਦਿਨ ਇਹਨੇ ਕੁਛ ਲੈ ਜਾਣੇ ਸੂਣ ਚ,
ਹਾਂਜੀ, ਹਫ਼ਤਾ ਕੁ ਹੈਗਾ ਜੀ।
ਹਫਤੇ ਦੇ ਲਾਗੇ ਬੰਨੇ ਜਿਹੜੇ ਕਹਿੰਦੇ ਵੀ ਇਹਨੇ ਲੈ ਜਾਣਾ। ਤਿਆਰ ਹੋ ਗਈ ਥੱਲੇ ਚੰਗੀ। ਆ ਜਾਓ, ਲੈ ਆਓ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ
ਆਉਂਦੀ ਗੱਲ।
ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ। ਹਾਂ, ਦੇਖ ਸਕਦੇ ਥਣ ਵੀ ਚੰਗਾ ਲੱਗਾ, ਦੂਰ ਦੂਰ ਥਣ ਆ, ਚੰਗੇ ਗੈਪ ਤੇ। ਜੇ ਕੁਛ ਕੁਛ ਚਲੋ ਹਵਾਨੇ ਤੇ ਭਲਾਵੇਂ ਪੈਣ ਦਈਆਂ ਵਾ। ਤੇ ਆ ਪਿੱਛੋਂ ਵੀ ਹਵਾਨਾ ਦੇਖ ਸਕਦੇ ਤਾਂ ਇੱਕ ਵਾਰੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਮੁੱਲ ਇਹਦਾ ਇਹ ਆ ਵੀ ਜੇ ਕਿਸੇ ਵੀਰ ਨੂੰ ਚੰਗੀ ਲੱਗੂਗੀ ਤੇ ਫੋਨ ਤੇ ਕੋਈ ਨਹੀਂ ਕਰ ਲਾਂਗੇ ਗੱਲ, ਫੋਨ ਤੇ ਕਰ ਲਾਂਗੇ, ਹਿਸਾਬ ਨਾਲ ਹੀ ਕਰ ਲਾਂਗੇ, ਕੋਈ ਗੱਲ ਨਹੀਂ, ਜਾਇਜ਼ ਹੀ ਕਰ ਲਾਂਗੇ।
ਹਾਂਜੀ। ਅੱਛਾ, ਹਿਸਾਬ ਨਾਲ ਹੀ ਕਰ ਦੋਗੇ ਮੁੱਲ? ਠੀਕ ਹੈ, ਬਸ ਇਹ ਆ ਵੀ ਕੋਈ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ, ਫੋਨ ਲਾਇਆ ਫਿਰ ਜਾਇਜ਼ ਹੀ ਕਰ ਲਾਂਗੇ ਗੱਲ।
ਠੀਕ ਹੈ, ਤੇ ਖਾਲੀ ਨਹੀਂ ਮੋੜਨਾ ਕਿ ਵੇਚਣ ਲਈ ਵੀਡੀਓ ਪਾਈ ਆ, ਵੇਚ ਦੇਣੀਆਂ ਦੋਵੇਂ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਜਦੋਂ ਵੇਚ ਹੀ ਦੇਣੀਆਂ, ਦੋਵੇਂ ਵੇਚ ਦੇਣੀਆਂ। ਹਾਂਜੀ, ਜਦੋਂ ਵੇਚ ਹੀ ਦੇਣੀਆਂ ਤੇ ਜਦੋਂ ਵੇਚ ਹੀ ਦੇਣੀਆਂ।
ਠੀਕ ਹੈ ਜੀ। ਤੇ ਚਲੋ ਫਿਰ ਹੁਣ ਆਹ ਜਿਹੜੀ ਦੂਸਰੇ ਨੰਬਰ ਤੇ ਆ, ਇਹਦਾ ਬੱਚਾ ਨਹੀਂ ਹੈਗਾ ਹਨਾ?
ਹਾਂਜੀ, ਇਹਦਾ ਬੱਚਾ ਨਹੀਂ, 1 ਮਹੀਨੇ ਦੀ ਸੂਈ ਜੇ।
ਅੱਛਾ।
ਤੇ ਵੱਛਾ ਇਹਦਾ ਮਰ ਗਿਆ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਮਤਲਬ 10-12 ਕਿਲੋ ਹੈਗਾ ਇਸ ਵੇਲੇ।
ਹੈਗਾ ਪੱਕਾ ਦੁੱਧ?
ਹੈਗਾ ਇਸ ਵੇਲੇ ਪੱਕਾ, ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਅੱਛਾ।
ਅਗਲਾ ਆਪਣੀ ਤਸੱਲੀ ਕਰੇ, ਜਿੰਨੇ ਪੈਸੇ ਖਰਚਣੇ ਆ। ਅਗਲੀ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ। ਆ ਜਾਓ ਵੀਰ ਜੀ, ਲੈ ਆਓ ਜੀ, ਲੈ ਆਓ। ਬਾਕੀ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਹੈ ਉਤਰਾ। ਥਣ ਵੀ ਚੰਗਾ ਦੂਰ ਦੂਰ ਲੱਗਾ। ਤੇ ਥਣ ਥੁਣ ਵੀਰ ਜੀ ਓਕੇ ਜੇ ਸਾਰੇ?
ਥਣ ਥੁਣ ਠੀਕ ਹੈ, ਭਾਵੇਂ ਆਪਣਾ ਆ ਕੇ ਤਸੱਲੀ ਕਰੇ, ਦੋ ਡੰਗ ਚੋਵੇ ਜੀ।
ਇੱਕ ਪਾਸਾ ਥੋੜਾ ਜਿਹਾ ਵੱਡਾ ਨਹੀਂ ਰੱਖਦੀ ਜੀ?
ਪਰ ਚੋਣ ਚ ਠੀਕ ਆ, ਚੋਣ ਚ ਨਹੀਂ ਕੋਈ ਗੱਲ।
ਅੱਛਾ, ਚੋਣ ਚ ਪੂਰੇ ਹੀ ਆ।
ਚੋਣ ਚ ਠੀਕ ਆ।
ਠੀਕ ਆ। ਤੇ ਇਹਦਾ ਕਿੰਨਾ ਮੁੱਲ ਫਿਰ?
ਇਹ ਜੇ ਤੇ ਬੱਚਾ ਨਾਲ ਹੁੰਦਾ ਫਿਰ ਤੇ 40-45 ਹਜ਼ਾਰ ਦੀ ਭੱਜੀ ਜਾਂਦੀ, ਵਿਕ ਜਾਣੀ ਸੀ।
ਹਾਂਜੀ।
ਤੇ ਹੁਣ ਦੇ ਦਾਂਗੇ 35,000 ਦੀ।
35,000 ਦੀ।
ਹਾਂਜੀ।
ਕਰਨੀ ਵਿੱਚ ਛੋਟ ਛਾੜ?
ਹੋਰ ਕੋਈ ਹਜ਼ਾਰ ਖੰਡ ਘੱਟ ਕਰ ਦਾਂਗੇ।
33 ਦੀ ਦੇ ਦਿਓ ਚਲੋ।
ਦੇਖੋ ਚਲੋ 33 ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਕੋਈ ਫੋਨ ਲਾਊਗਾ ਤੇ
ਜਦੋਂ ਦੇ ਆਹ ਨਹੀਂ ਕੋਈ ਗੱਲ ਨੀ, ਜਦੋਂ ਮਨ ਬਣਾ ਲਿਆ ਦੇ ਦੇਣੀਆਂ ਤੇ ਦੇ ਹੀ ਦੇਣੀਆਂ ਫਿਰ।
ਆਪੇ ਫਿਰ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਆਹ ਨਹੀਂ ਕੋਈ ਗੱਲ ਨਹੀਂ, ਦੋਵੇਂ ਵੇਚ ਦੇਣੀਆਂ ਨੇ।
ਠੀਕ ਆ। ਤੇ ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਇੱਕ ਸੂਈ ਆ ਤੇ ਇੱਕ ਗੱਭਣ ਆ। ਤੇ ਬਾਕੀ ਆਪਣੇ ਆ ਵੀਰ ਨੂੰ ਕਾਫੀ ਸ਼ੌਂਕ ਆ ਵੀਡੀਓ ਦਾ।
ਬਾਕੀ ਸੀਲ ਸਾਲ ਬੜੀ ਆ, ਸੀਲ ਸਾਲ ਬੜੀ ਆ।
ਅੱਜ ਉਤਰਾ ਵੀਰ ਨੇ ਬਠਿੰਡੇ ਜਾਣਾ ਸੀ, ਸਪੈਸ਼ਲ ਵੀਡੀਓ ਕਰਕੇ ਰੁਕਿਆ ਵੀ ਨਹੀਂ ਅੱਜ ਵੀਡੀਓ ਬਣਾ ਕੇ ਜਾਣਾ ਵਾ।
ਇਹ ਇਹਨੇ ਹੀ ਪਾਲੀਆਂ ਤੇ ਇਹਨੇ ਹੀ ਪਾਲੀਆਂ ਨੇ, ਤੇ ਇਹਦੀ ਐਡਮਿਸ਼ਨ ਕਰਕੇ ਹੁਣ ਇਹਨੇ ਦੇ ਦੇਣੀਆਂ ਦੋਵੇਂ।
ਅੱਛਾ ਅੱਛਾ ਅੱਛਾ, ਠੀਕ ਹੈ, ਚਲੋ ਵੇ।
ਇਹ ਇਹਦੀਆਂ ਹੀ ਨੇ ਦੋਵੇਂ।
ਠੀਕ ਹੈ ਜੀ। ਤੇ ਬਸ
ਇਹ ਤਾਂ ਹੀ ਆਇਆ ਵੀਡੀਓ ਬਣਾ ਕੇ ਵੇਚੀਆਂ।
ਠੀਕ ਹੈ। ਤੇ ਬਸ ਇਹ ਆ ਵੀ ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ।
ਸ਼ੌਂਕ ਹੀ ਆ। ਗਾਂ ਬਹੁਤ ਚੰਗੀ ਆ ਵੀ, ਵੱਡੀ ਗਾਂ ਜਿਹੜੀ ਆ ਨਾ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਤੇ ਗਾਂ ਇਹਨੂੰ HF ਟੀਕਾ ਵੀ ਬੜਾ ਵਧੀਆ ਲੱਗਾ, ਟੀਕਾ ਮੈਨੂੰ ਬਹੁਤ ਵਧੀਆ ਲੱਗਾ।
ਠੀਕ ਹੈ ਜੀ।